ਅਸੀਂ ਦੇਖਦੇ ਹਾਂ ਕਿ ਸਾਡੇ ਸਮਾਜ ਵਿੱਚ, ਕਈ ਵਾਰ ਸਾਡੇ ਪਰਿਵਾਰਾਂ ਦੇ ਵਿੱਚ ਕਿਸੇ ਵਿਅਕਤੀ ਦਾ ਵਿਹਾਰ ਅਚਾਨਕ ਬਦਲ ਜਾਂਦਾ ਹੈ। ਉਹ ਕਈ ਵਾਰ ਗੁੰਮ-ਸੁੰਮ ਰਹਿਣ ਲੱਗ ਪੈਂਦਾ ਹੈ, ਚੁੱਪ-ਚੁੱਪ ਰਹਿਣ ਲੱਗ ਪੈਂਦਾ ਹੈ। ਉਹਦਾ ਮਨ ਨਹੀਂ ਕਰਦਾ ਕਿ ਬਾਹਰ ਜਾਵੇ ਜਾਂ ਲੋਕਾਂ ਨਾਲ ਗੱਲਬਾਤ ਕਰੇ। ਕੋਈ ਇਸ ਤਰ੍ਹਾਂ ਦਾ ਜਿਹੜਾ ਸਾਡੇ ਅੰਦਰ ਜਜ਼ਬਾ ਹੁੰਦਾ ਹੈ, ਜਿਹਦੇ ਵਿੱਚ ਅਸੀਂ ਦੂਜਿਆਂ ਨੂੰ ਕਹਿੰਦੇ ਹਾਂ ਕਿ ਜਿੰਨੀ ਦੇਰ ਮੈਂ ਬੈਠਾ ਹਾਂ, ਕੋਈ ਫਿਕਰ ਕਰਨ ਵਾਲੀ ਗੱਲ ਨਹੀਂ, ਇਸ ਤਰ੍ਹਾਂ ਦੀ ਭਾਵਨਾ ਨਹੀਂ ਰਹਿੰਦੀ। ਇੱਕ ਤਰ੍ਹਾਂ ਨਾਲ ਸੈਲਫ ਕੌਨਫੀਡੈਂਸ ਜਿਹੜਾ ਲੋ ਹੋ ਜਾਂਦਾ ਹੈ। ਕਿਸੇ ਨਾਲ ਗੱਲ ਕਰਨ 'ਤੇ ਜੀਅ ਨਹੀਂ ਕਰਦਾ, ਕਿਸੇ ਨਾਲ ਬਾਹਰ ਲੋਕਾਂ ਦੇ ਵਿੱਚ ਜਾ ਕੇ ਆਪਣੇ ਆਤਮ ਵਿਸ਼ਵਾਸ ਨਾਲ ਕਿਸੇ ਨਾਲ ਗੱਲਬਾਤ ਕਰਨ ਦਾ ਜਿਹੜਾ ਉਹ ਹੌਸਲਾ ਹੈ, ਉਹ ਖਤਮ ਹੋ ਜਾਂਦਾ ਹੈ। ਇਸ ਤਰ੍ਹਾਂ ਦੀ ਸਿਚੁਏਸ਼ਨ ਬਣ ਜਾਂਦੀ ਹੈ। ਕਈ ਵਾਰੀ ਅਸੀਂ ਦੇਖਦੇ ਹਾਂ ਕਿ ਕੋਈ ਵਿਅਕਤੀ ਘਰ ਦੇ ਵਿੱਚ, ਪਰਿਵਾਰ ਦੇ ਵਿੱਚ ਅਚਾਨਕ ਉਹਦਾ ਵਿਹਾਰ ਇਸ ਤਰ੍ਹਾਂ ਦਾ ਹੋ ਜਾਂਦਾ ਹੈ ਕਿ ਉਹ ਜ਼ਿਆਦਾ ਬੋਲਣ ਲੱਗ ਪੈਂਦਾ ਹੈ, ਹੱਦੋਂ ਜ਼ਿਆਦਾ ਬੋਲਦਾ ਹੈ, ਨਿੱਕੀ ਨਿੱਕੀ ਗੱਲ 'ਤੇ ਗੁੱਸਾ ਕਰਦਾ ਹੈ, ਚੀਜ਼ਾਂ ਨੂੰ ਤੋੜ ਦਿੰਦਾ ਹੈ, ਭੰਨ ਦਿੰਦਾ ਹੈ, ਮਾੜੀ ਮਾੜੀ ਗੱਲ 'ਤੇ ਗੁੱਸੇ ਹੋ ਕੇ ਕਈ ਕਈ ਦਿਨ ਉਹ ਖਾਣਾ ਨਹੀਂ ਖਾਂਦਾ ਜਾਂ ਘਰ ਦੇ ਜੀਆਂ ਨੂੰ ਪਰੇਸ਼ਾਨ ਕਰਦਾ ਹੈ। ਆਪਣੇ ਆਪ 'ਤੇ ਇੱਕ ਤਰ੍ਹਾਂ ਨਾਲ ਇਸ ਤਰ੍ਹਾਂ ਦੀ ਮਨੋਬਿਰਤੀ ਧਾਰਨ ਕਰ ਲੈਂਦਾ ਹੈ ਕਿ ਆਪਣੇ ਆਪ 'ਤੇ ਹੀ ਜ਼ੁਲਮ ਕਰਨ ਲੱਗ ਪੈਂਦਾ ਹੈ ਤੇ ਦੂਜਿਆਂ ਨੂੰ ਸਤਾਉਣ ਲੱਗ ਪੈਂਦਾ ਹੈ। ਇਹ ਸਾਰੇ ਜਿਹੜੇ ਮਾਨਸਿਕ ਵਿਕਾਰ ਹੁੰਦੇ ਆ, ਪਹਿਲਾਂ ਲੋਕ ਇਹਨਾਂ ਮਾਨਸਿਕ ਵਿਕਾਰਾਂ ਦੀ ਜਿਹੜੀ ਹਕੀਕਤ ਹੈ, ਜਿਹੜੀ ਸੱਚਾਈ ਹੈ, ਉਹਨੂੰ ਨਹੀਂ ਸਮਝਦੇ ਸੀ ਤੇ ਲੋਕ ਸਮਝਦੇ ਸੀ ਕਿ ਕਿਸੇ ਓਪਰੀ ਸ਼ੈ ਦਾ ਕੀਤਾ ਕਰਾਇਆ ਕੋਈ ਚੱਕਰ ਹੈ ਜਾਂ ਕੋਈ ਹੋਰ ਭੂਤ ਪ੍ਰੇਤ ਦਾ ਚੱਕਰ ਹੈ ਜਾਂ ਕਿਸੇ ਆਤਮਾ ਦਾ ਇਹਦੇ ਸਿਰ 'ਤੇ ਸਾਇਆ ਹੈ, ਉਹਦੇ ਕਰਕੇ ਇਹਦਾ ਵਿਹਾਰ ਬਦਲ ਗਿਆ ਹੈ। ਤੇ ਉਹਦੇ ਲਈ ਲੋਕ ਸਿਆਣਿਆਂ ਤੋਂ ਧਾਗੇ ਤਵੀਤ ਤੇ ਹੋਰ ਕਈ ਤਰ੍ਹਾਂ ਦੇ ਜਿਹੜੇ ਇਸ ਤਰ੍ਹਾਂ ਦੇ ਅਡੰਬਰ ਕਰਦੇ ਸੀ ਤੇ ਸਮਝਦੇ ਸੀ ਕਿ ਇਸ ਤਰ੍ਹਾਂ ਕਰਨ ਨਾਲ ਵਿਅਕਤੀ ਠੀਕ ਹੋ ਜਾਂਦਾ ਹੈ। ਅੱਜ ਵੀ ਬਹੁਤ ਸਾਰੇ ਅੰਧ ਵਿਸ਼ਵਾਸ ਨੇ ਸਾਡੇ ਸਮਾਜ ਦੇ ਵਿੱਚ। ਬਹੁਤ ਸਾਰੇ ਲੋਕਾਂ ਨੂੰ ਜਦੋਂ ਕੋਈ ਬਿਮਾਰੀਆਂ, ਦੁਸ਼ਵਾਰੀਆਂ ਹੁੰਦੀਆਂ ਤੇ ਅਜਿਹੇ ਲੋਕ ਵੀ ਪੈਦਾ ਹੋ ਗਏ ਆ, ਜਿਹੜੇ ਲੋਕ ਲੋਕਾਂ ਦੇ ਦੁੱਖਾਂ ਤੋਂ ਕਾਰੋਬਾਰ ਕਰਨ ਲੱਗ ਪਏ ਆ। ਉਹਨਾਂ ਨੂੰ ਸਮਝ ਨਹੀਂ ਹੁੰਦੀ ਕਿ ਬਿਮਾਰੀਆਂ ਦੇ ਪਿੱਛੇ ਕਾਰਨ ਕੀ ਹੈ, ਬਿਮਾਰੀਆਂ ਕਿਉਂ ਨੇ ਲੋਕਾਂ ਨੂੰ, ਜਾਂ ਕਿਸੇ ਨੂੰ ਕੋਈ ਪਰਿਵਾਰ ਦਾ ਜੀਅ ਬਿਮਾਰ ਰਹਿਣ ਲੱਗਦਾ ਹੈ ਤੇ ਬਿਮਾਰ ਕਿਉਂ ਰਹਿ ਰਿਹਾ ਹੈ। ਉਹ ਇਹਨਾਂ ਚੀਜ਼ਾਂ ਨੂੰ ਆਤਮਾ ਨਾਲ ਜੋੜ ਕੇ ਜਾਂ ਹੋਰ ਰੂਹਾਂ ਬਦਰੂਹਾਂ ਨਾਲ ਜੋੜ ਕੇ ਉਹਨਾਂ ਤੋਂ ਛੁਟਕਾਰਾ ਦਿਵਾਉਣ ਦੇ ਨਾਂ 'ਤੇ ਬਹੁਤ ਵੱਡੇ ਅਡੰਬਰ ਰਚ ਕੇ ਤੇ ਸਮਝਦੇ ਆ ਕਿ ਅਸੀਂ ਕਿਸੇ ਗੈਬੀ ਸ਼ਕਤੀ ਨਾਲ, ਕਿਸੇ ਤਾਕਤ ਨਾਲ ਉਹਨਾਂ ਦਾ ਇਲਾਜ ਕਰ ਰਹੇ ਹਾਂ। ਇਸ ਤਰ੍ਹਾਂ ਦਾ ਹਕੀਕਤ ਵਿੱਚ ਕੁਝ ਨਹੀਂ ਹੁੰਦਾ। ਬਹੁਤ ਸਾਰੇ ਮੁਲਕ ਨੇ ਜਿਨ੍ਹਾਂ ਮੁਲਕਾਂ ਦੇ ਵਿੱਚ ਇਸ ਤਰ੍ਹਾਂ ਦੇ ਪਖੰਡ ਨਹੀਂ ਹੁੰਦੇ। ਇਸ ਤਰ੍ਹਾਂ ਲੋਕ ਜਿਹੜੇ ਉਹ ਮਾਨਸਿਕ ਤੌਰ 'ਤੇ ਪਰੇਸ਼ਾਨ ਨਹੀਂ ਹੁੰਦੇ। ਜੇ ਹੁੰਦੇ ਵੀ ਹੈ ਤੇ ਉਹ ਮਨੋਵਿਗਿਆਨਿਕ ਡਾਕਟਰਾਂ ਦੇ ਕੋਲ ਜਾਂਦੇ ਆ, ਉੱਥੋਂ ਇਲਾਜ ਕਰਾਉਂਦੇ ਆ ਤੇ ਇਲਾਜ ਕਰਾਉਣ ਦੇ ਨਾਲ ਠੀਕ ਹੁੰਦੇ ਆ। ਸੋ ਸਮਝਣ ਦੀ ਲੋੜ ਸਾਨੂੰ ਇਹ ਆ ਕਿ ਜੇਕਰ ਸਾਡੇ ਘਰ ਦੇ ਵਿੱਚ ਕਿਸੇ ਪਰਿਵਾਰ ਦੇ ਜੀਅ ਦਾ ਮਾਨਸਿਕ ਤੌਰ 'ਤੇ ਉਹਦਾ ਸੰਤੁਲਨ ਜਿਹੜਾ ਉਹ ਠੀਕ ਨਹੀਂ ਹੈਗਾ, ਤਾਂ ਸਾਨੂੰ ਉਹਦੀ ਹਾਲਤ ਨੂੰ ਸਮਝਣ ਦੀ ਲੋੜ ਹੁੰਦੀ ਹੈ, ਘਰ ਦੇ ਆਲੇ ਦੁਆਲੇ ਦੇ ਹਾਲਾਤ ਜਿਹੜੇ ਨੇ ਉਹਨਾਂ ਨੂੰ ਠੀਕ ਕਰਨ ਦੀ ਲੋੜ ਹੁੰਦੀ ਹੈ। ਉਸ ਵਿਅਕਤੀ ਨਾਲ ਜੇਕਰ ਉਹਨੂੰ ਕਾਉਂਸਲਿੰਗ ਦੀ ਲੋੜ ਹੈਗੀ ਤੇ ਕਾਉਂਸਲਿੰਗ ਕਰਾਉਣ ਦੀ ਲੋੜ ਹੁੰਦੀ ਹੈ, ਤੇ ਜੇਕਰ ਉਹਨੂੰ ਦਵਾਈ ਦੀ ਲੋੜ ਹੈ ਤੇ ਦਵਾਈ ਦਵਾਉਣ ਦੀ ਲੋੜ ਹੁੰਦੀ ਹੈ। ਤੇ ਇਹ ਵੀ ਸਮਝਣ ਦੀ ਲੋੜ ਹੁੰਦੀ ਹੈ ਕਿ ਕਿਹੜੇ ਹਾਲਾਤ ਨੇ ਜਿਨ੍ਹਾਂ ਹਾਲਾਤਾਂ ਕਰਕੇ ਉਹ ਵਿਅਕਤੀ ਮਾਨਸਿਕ ਤੌਰ 'ਤੇ ਪਰੇਸ਼ਾਨ ਰਹਿਣ ਲੱਗਿਆ, ਬਹੁਤ ਗੁੱਸੇ ਵਿੱਚ ਚਲਾ ਗਿਆ ਜਾਂ ਬਹੁਤ ਜ਼ਿਆਦਾ ਡਿਪਰੈਸ਼ਨ ਵਿੱਚ ਚਲਾ ਗਿਆ, ਡਿਪਰੈਸ਼ਨ ਦਾ ਸ਼ਿਕਾਰ ਹੋ ਗਿਆ ਤੇ ਉਦਾਸ ਰਹਿਣ ਲੱਗ ਪਿਆ, ਨਿਰਾਸ਼ਾਵਾਦੀ ਬਿਰਤੀ ਉਹਨੇ ਧਾਰਨ ਕਰ ਲਈ ਹੈ, ਕੁਝ ਚੰਗਾ ਨਹੀਂ ਲੱਗਦਾ, ਮਨ ਕਾਹਲਾ ਪੈਂਦਾ, ਮਨ ਨੂੰ ਉਡਾਈਆਂ ਲੱਗਦੀਆਂ, ਟੇਕ ਨਹੀਂ ਆਉਂਦੀ, ਚੈਨ ਨਹੀਂ ਆਉਂਦਾ, ਉਦਾਸੀ ਰਹਿਣ ਲੱਗ ਪਈ ਹੈ, ਪਰੇਸ਼ਾਨੀ ਰਹਿਣ ਲੱਗ ਪਈ ਹੈ। ਇਸ ਤਰ੍ਹਾਂ ਸਾਰੀਆਂ ਹਾਲਤਾਂ ਵਿੱਚ ਅਸੀਂ ਕਾਉਂਸਲਿੰਗ ਕਰਵਾ ਕੇ ਕਿਸੇ ਵਿਅਕਤੀ ਦੀ ਉਹਨੂੰ ਉਸ ਸਥਿਤੀ ਚੋਂ ਬਾਹਰ ਕੱਢ ਸਕਦੇ ਹਾਂ। ਤੇ ਇਹ ਵੀ ਇੱਕ ਸਾਡੇ ਲਈ ਸਮਝਣ ਵਾਲੀ ਗੱਲ ਹੁੰਦੀ ਹੈ ਕਿ ਇਹ ਜਿਵੇਂ ਅਸੀਂ ਦੂਸਰੀਆਂ ਸਰੀਰਕ ਬਿਮਾਰੀਆਂ ਨੇ, ਉਸੇ ਤਰ੍ਹਾਂ ਮਨ ਦੀਆਂ ਬਿਮਾਰੀਆਂ ਹੁੰਦੀਆਂ, ਮਨ ਦੇ ਵੱਖਰੇ ਰੋਗ ਹੁੰਦੇ ਆ, ਸਰੀਰ ਦੇ ਰੋਗ ਵੱਖਰੇ ਹੁੰਦੇ ਆ। ਤੇ ਕਹਿੰਦੇ ਆ ਕਿ ਜਿਹੜੇ ਮਾਨਸਿਕ ਪੀੜਾਂ ਨੇ, ਮਾਨਸਿਕ ਰੋਗ ਨੇ, ਉਹ ਸਰੀਰਕ ਰੋਗਾਂ ਨਾਲੋਂ ਵੀ ਜ਼ਿਆਦਾ ਤਕਲੀਫਦੇਹ ਹੁੰਦੇ ਆ। ਤੇ ਜਿਵੇਂ ਅਸੀਂ ਸਰੀਰ ਦੇ ਰੋਗਾਂ ਦਾ ਇਲਾਜ ਕਰਦੇ ਹਾਂ ਤੇ ਵਿਅਕਤੀ ਠੀਕ ਹੁੰਦਾ ਹੈ, ਉਸੇ ਤਰ੍ਹਾਂ ਮਨ ਦੇ ਸਾਰੇ ਦੇ ਸਾਰੇ ਜਿਹੜੇ ਰੋਗ ਨੇ ਉਹਨਾਂ ਦਾ ਵੀ ਇਲਾਜ ਕਰਕੇ ਵਿਅਕਤੀ ਨੂੰ ਉਸ ਸਿਚੁਏਸ਼ਨ 'ਚੋਂ ਬਾਹਰ ਕੱਢਿਆ ਜਾ ਸਕਦਾ ਹੈ। ਪਰ ਇੱਥੇ ਇੱਕ ਯਾਦ ਰੱਖਣ ਵਾਲੀ ਗੱਲ ਇਹ ਆ ਕਿ ਜਿਵੇਂ ਕਿਸੇ ਵਿਅਕਤੀ ਦਾ ਸਿਰ ਦਰਦ ਹੋ ਰਿਹਾ, ਆਪਾਂ ਉਹਨੂੰ ਸਿਰ ਦਰਦ ਦੀ ਦਵਾਈ ਦਿੰਦੇ ਹਾਂ, ਗੋਲੀ ਦਿੰਦੇ ਹਾਂ ਤੇ ਅਸੀਂ ਪੁੱਛਦੇ ਹਾਂ ਕਿ ਕਿਵੇਂ, ਅੱਧੇ ਘੰਟੇ ਬਾਅਦ ਉਹਦਾ ਸਿਰ ਦਰਦ ਠੀਕ ਹੋ ਜਾਂਦਾ। ਇਸ ਤਰ੍ਹਾਂ ਜਿਹੜੇ ਵਿਅਕਤੀ ਹੁਣ ਨਿਰਾਸ਼ਾਵਾਦੀ ਬਿਰਤੀ ਧਾਰਨ ਕਰ ਲੈਂਦੇ ਆ, ਉਦਾਸੀਨ ਹੋ ਜਾਂਦੇ ਆ, ਉਹਨਾਂ ਨੂੰ ਉਹ ਇੱਕਦਮ ਉਸ ਹਾਲਤ 'ਚੋਂ ਬਾਹਰ ਨਹੀਂ ਨਿਕਲਦੇ। ਹੌਲੀ ਹੌਲੀ ਉਹਨਾਂ 'ਤੇ ਦਵਾਈਆਂ ਦਾ ਅਸਰ ਹੋਣ ਲੱਗਦਾ ਹੈ, ਹੌਲੀ ਹੌਲੀ ਉਸ ਹਾਲਤ 'ਚੋਂ ਬਾਹਰ ਆਉਣ ਲੱਗਦੇ ਆ। ਤੇ ਕਈ ਵਾਰ ਅਸੀਂ ਇਹ ਵੀ ਦੇਖਿਆ ਹੈ ਕਿ ਲੋਕ ਕਿਸੇ ਨੂੰ ਖੇਡ ਆ ਗਈ, ਪੌਣ ਆ ਗਈ, ਜਾਂ ਉਹਦਾ ਵਿਹਾਰ ਪੂਰੀ ਤਰ੍ਹਾਂ ਕੁਝ ਸਮੇਂ ਲਈ ਬਦਲ ਜਾਂਦਾ ਹੈ। ਇਹਨਾਂ ਸਾਰੀਆਂ ਚੀਜ਼ਾਂ ਦਾ ਹੀ ਜਿਹੜਾ ਮਨੋਵਿਗਿਆਨਿਕ ਤੌਰ 'ਤੇ ਬਹੁਤ ਵਧੀਆ ਹੁਣ ਇਲਾਜ ਹੁੰਦਾ ਹੈ ਤੇ ਇਹ ਇਲਾਜ ਕਰਵਾ ਕੇ ਵਿਅਕਤੀ ਨੂੰ ਠੀਕ ਕੀਤਾ ਜਾ ਸਕਦਾ ਹੈ। ਸੋ ਮੈਂ ਉਮੀਦ ਕਰਾਂਗਾ ਕਿ ਸਾਡੇ ਆਲੇ ਦੁਆਲੇ ਜਾਂ ਸਾਡੇ ਪਰਿਵਾਰ, ਰਿਸ਼ਤੇਦਾਰਾਂ ਦੇ ਵਿੱਚ ਜੇਕਰ ਕੋਈ ਅਜਿਹਾ ਵਿਅਕਤੀ ਹੈ ਤਾਂ ਉਹਨੂੰ ਅਸੀਂ ਕੋਸ਼ਿਸ਼ ਕਰੀਏ ਕਿ ਉਹਦੇ ਨਾਲ ਅਸੀਂ ਗੱਲਬਾਤ ਕਰੀਏ, ਉਹਦੇ ਹਾਲਾਤ ਨੂੰ ਸਮਝੀਏ, ਉਹਦੇ ਸਰੀਰਕ ਤੇ ਮਾਨਸਿਕ ਜਿਹੜੇ ਕਸ਼ਟ ਨੇ ਉਹਨਾਂ ਨੂੰ ਸਮਝੀਏ ਤੇ ਉਹਦਾ ਸਾਰਥਕ ਹੱਲ ਲੱਭਣ ਦੀ ਕੋਸ਼ਿਸ਼ ਕਰੀਏ, ਨਾ ਕਿ ਅੰਧ ਵਿਸ਼ਵਾਸ ਦੇ ਚੱਕਰਾਂ 'ਚ ਪੈ ਕੇ ਉਹ ਲੋਕ ਜਿਹੜੇ ਲੋਕ ਇੱਕ ਤਰ੍ਹਾਂ ਨਾਲ ਬਿਮਾਰੀ ਨੂੰ ਹੋਰ ਵਧਾ ਦਿੰਦੇ ਆ, ਜਿਹੜੇ ਲੋਕ ਕਹਿੰਦੇ ਆ ਕਿ ਗੈਬੀ ਤਾਕਤਾਂ ਕਰਕੇ ਆ, ਗੈਬੀ ਸ਼ਕਤੀਆਂ ਕਰਕੇ ਆ, ਕੋਈ ਰੂਹਾਂ ਬਦਰੂਹਾਂ ਕਰਕੇ ਆ, ਉਹ ਇੱਕ ਤਰ੍ਹਾਂ ਨਾਲ ਸਾਡੀ ਬਿਮਾਰੀ ਨੂੰ ਕਈ ਵਾਰ ਇੰਨਾ ਵਧਾ ਦਿੰਦੇ ਆ, ਇੰਨਾ ਦੂਣਾ ਚੌਣਾ ਕਰ ਦਿੰਦੇ ਆ ਕਿ ਫਿਰ ਬਹੁਤ ਸਾਰੇ ਪੈਸੇ ਲੱਗਦੇ ਨੇ ਵਿਅਕਤੀ ਨੂੰ ਠੀਕ ਕਰਨ 'ਤੇ।
ਸੋ ਮੈਂ ਉਮੀਦ ਕਰਾਂਗਾ ਕਿ ਸਾਨੂੰ ਅਜਿਹੀ ਸਥਿਤੀ ਵਿੱਚ ਵਿਗਿਆਨਕ ਸੋਚ ਅਪਣਾਉਣ ਦੀ ਲੋੜ ਹੁੰਦੀ ਹੈ, ਵਿਗਿਆਨਕ ਵਿਚਾਰਧਾਰਾ ਅਪਣਾਉਣ ਦੀ ਲੋੜ ਹੁੰਦੀ ਹੈ। Soch Vichar Tv ਦੇ ਨਾਲ ਜੁੜੇ ਰਹੋ। ਇਹਦੇ ਤੇ ਅਸੀਂ ਜਾਣਕਾਰੀ ਵਾਲੀਆਂ ਵੀਡੀਓ ਅਪਲੋਡ ਕਰਦੇ ਹਾਂ। ਤੁਹਾਡਾ ਸਭ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।